ਗੜ੍ਹਸ਼ੰਕਰ ਇਲਾਕੇ ਵਿੱਚ ਪੈਂਦੇ ਪਿੰਡ ਸੀਵਾਂ ਤੋਂ ਸਾਬਕਾ ਸਰਪੰਚ ਪ੍ਰਦੀਪ ਰੰਗੀਲਾ ਜੀ ਦੋ ਵਾਰ ਗੜ੍ਹਸ਼ੰਕਰ ਤੋਂ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾਉਣ ਤੋਂ ਬਾਅਦ ਭਾਜਪਾ ਹਾਈ ਕਮਾਂਡ ਨੇ ਪਾਰਟੀ ਲਈ ਲੰਬੇ ਸਮੇਂ ਤੋਂ ਤਨ ਮਨ ਧਨ ਦੇ ਨਾਲ ਪਾਰਟੀ ਨੇ ਜੋ ਵੀ ਜ਼ਿੰਮੇਵਾਰੀ ਦਿੱਤੀ, ਉਹ ਬਹੁਤ ਹੀ ਮਿਹਨਤ ਦੇ ਨਾਲ ਨਿਭਾਈ ਅਤੇ ਗੜ੍ਹਸ਼ੰਕਰ ਹਲਕੇ ਵਿੱਚ ਬੀਜੇਪੀ ਦੇ ਪੈਰ ਮਜ਼ਬੂਤ ਕੀਤੇ। ਇਹਨਾਂ ਦੀ ਮਿਹਨਤ ਅਤੇ ਪਾਰਟੀ ਦੀ ਜ਼ਿੰਮੇਵਾਰੀ ਅਤੇ ਤਜਰਬੇ ਨੂੰ ਦੇਖ ਕੇ ਪਾਰਟੀ ਹਾਈ ਕਮਾਂਡ ਨੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਵਿਸ਼ਵਕਰਮਾ ਸਕੀਮ ਦੌਰਾਨ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਗਈ ਅਤੇ ਇਹਨਾਂ ਦੇ ਸਨਮਾਨ ਵਿੱਚ ਮੀਤ ਮੰਡਲ ਗੜ੍ਹਸ਼ੰਕਰ ਦੇ ਸਾਰੇ ਮੈਂਬਰ ਅਤੇ ਅਹੁਦੇਦਾਰ ਬੀਜੇਪੀ ਤੋਂ ਹਿਮਾਚਲ ਦੇ ਪ੍ਰਭਾਰੀ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਨੇ ਸਰੋਪਾ ਪਾ ਕੇ ਸਨਮਾਨਿਤ ਕੀਤਾ। ਵਿਜੇ ਕੁਮਾਰ ਬਿੱਲਾ ਮੰਡਲ ਪ੍ਰਧਾਨ, ਅ- ਅਲੋਕ ਰਾਣਾ ਜਨਰਲ ਸਕੱਤਰ, ਪ੍ਰਦੀਪ ਰਾਣਾ ਕੋਟ ਮੇਰਾ ਮੀਤ ਪ੍ਰਧਾਨ, ਰੌਸ਼ਨ ਲਾਲਾ ਰੋਸ਼ੀ ਮੀਤ ਪ੍ਰਧਾਨ, ਰਾਜੂ ਕਟਾਰੀਆ ਸਕੱਤਰ, ਸੰਜੀਵ ਰਾਣਾ ਪ੍ਰੈਸ ਸਕੱਤਰ, ਅਜਿੰਦਰ ਰਾਣਾ ਮਹਿੰਦਬਾਣੀ, ਮਹਿੰਦਰ ਸਿੰਘ ਲੰਬੜਦਾਰ ਭਵਾਨੀਪੁਰ ਹਾਜ਼ਰ ਸਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਛੋਟੇ ਕਾਰੀਗਰਾਂ ਵਾਸਤੇ, ਜਿਵੇਂ ਕੋਈ ਹੱਥ ਦਾ ਕੰਮ ਕਰਦੇ ਨੇ, ਕੋਈ ਤਰਖਾਨ ਹੈ, ਮਿਸਤਰੀ ਹੈ, ਨਾਈ ਦਾ ਕੰਮ ਕਰ ਰਿਹਾ, ਸਿਲਾਈ ਦਾ ਕੰਮ ਕਰ ਰਿਹਾ, ਮੋਚੀ ਦਾ ਕੰਮ ਕਰ ਰਿਹਾ, ਇੱਦਾਂ ਦੇ ਅਠਾਰਾਂ ਕਿੱਤੇ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਬਣਾਈ ਗਈ ਹੈ। ਉਹਦੇ ਤਹਿਤ ਪਾਰਟੀ ਨੇ ਰੰਗੀਲਾ ਜੀ ਨੂੰ ਵਿਧਾਨ ਸਭਾ ਗੜ੍ਹਸ਼ੰਕਰ ਦਾ ਇੰਚਾਰਜ ਲਾਇਆ। ਇਸ ਸਕੀਮ ਦੇ ਤਹਿਤ ਇਹ ਲਾਭਾਰਥੀ ਪਛਾਣਨਗੇ ਔਰ ਉਹਨਾਂ ਨੂੰ ਰਿਕਮੈਂਡ ਕਰਕੇ ਜ਼ਿਲ੍ਹੇ 'ਚ ਭੇਜਣਗੇ, ਤਾਂ ਕਿ ਮੈਕਸੀਮਮ ਲੋਕ ਜਿਹੜਾ ਹੈ ਇਸ ਸਕੀਮ ਦਾ ਲਾਭ ਲੈ ਸਕਣ। ਅੱਜ ਮੰਡਲ ਨੇ ਇਸ ਖੁਸ਼ੀ ਵਿੱਚ ਰੰਗੀਲਾ ਜੀ ਨੂੰ ਸਨਮਾਨਿਤ ਕੀਤਾ ਔਰ ਸਾਰੇ ਕਾਰਜਕਰਤਾ ਨੇ ਇਸ ਸਕੀਮ ਬਾਰੇ ਜਾਣਕਾਰੀ ਵੀ ਹਾਸਲ ਕੀਤੀ ਹੈ ਔਰ ਇਹ ਪ੍ਰਣ ਲਿਆ ਕਿ ਅਸੀਂ ਮੈਕਸੀਮਮ ਲੋਕਾਂ ਤੱਕ ਇਹ ਲਾਭ ਪਹੁੰਚਾਉਣ ਦੀ ਲਈ ਕੋਸ਼ਿਸ਼ ਕਰਾਂਗੇ, ਤਾਂ ਕਿ ਜੋ ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦਾ ਲਾਭ ਜਿਹੜਾ ਹੈ ਜਨ ਜਨ ਤੱਕ ਪਹੁੰਚੇ, ਉਹਦੇ ਲਈ ਕਾਰਜਕਰਤਾ ਸਾਰੇ ਪ੍ਰਯਾਸ ਕਰਨਗੇ।
ਪਾਰਟੀ ਹਾਈ ਕਮਾਂਡ ਵੱਲੋਂ ਗੜ੍ਹਸ਼ੰਕਰ ਵਿਧਾਨ ਸਭਾ ਦੇ ਅੰਤਰਗਤ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ, ਮੈਂ ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਔਰ ਪ੍ਰਧਾਨ ਮੰਤਰੀ ਵਿਸ਼ਵਕਰਮਾ ਸਕੀਮ ਵਿੱਚ ਜੋ ਵੀ ਸਾਡੇ ਵਿਧਾਨ ਸਭਾ ਖੇਤਰ 'ਚ ਲੋੜਵੰਦ ਲੋਕ ਨੇ, ਜ਼ਰੂਰਤਮੰਦ ਲੋਕ ਨੇ, ਇਹ ਯੋਜਨਾ ਉਹਨਾਂ ਤੱਕ ਪਹੁੰਚਾਵਾਂਗਾ। ਔਰ ਬਹੁਤ ਹੀ ਜਲਦ ਇੱਕ ਮੀਟਿੰਗ ਪੱਚੀ ਤਰੀਕ ਨੂੰ ਇਸ ਮੰਡਲ ਦੀ ਰੱਖੀ ਗਈ ਹੈ, ਜਿਸ 'ਚ ਜਿਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਉਚੇਚੇ ਤੌਰ ਤੇ ਆਉਣਗੇ ਔਰ ਉਹਨਾਂ ਵਰਕਰਾਂ ਨੂੰ, ਉਹਨਾਂ ਲੋੜਵੰਦ ਲੋਕਾਂ ਨੂੰ ਵੀ ਉਸ ਮੀਟਿੰਗ ਵਿੱਚ ਬੁਲਾ ਕੇ ਇਸ ਯੋਜਨਾ ਨੂੰ ਉਹਨਾਂ ਤੱਕ ਪਹੁੰਚਾਇਆ ਜਾਏਗਾ। ਬਹੁਤ ਬਹੁਤ ਧੰਨਵਾਦ।